ਸਤਿ ਸ੍ਰੀ ਅਕਾਲ ਜੀ, Sandhu dairy farm Sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ।
ਕੀੜੇ ਪੈਦਾ ਹੋ ਜਾਂਦੇ, ਬੜੀ ਬੜੀਆਂ ਜੂਨਾਂ ਸ਼ੋਰੂ
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ।
ਸਿਹਤ ਵਾਸਤੇ ਖਾਓ।
ਅੱਜ ਪਹੁੰਚੇ ਸੀ ਆਪਾਂ ਮਾਨਸਾ ਪਸ਼ੂ ਮੰਡੀ ਤੇ, ਦਿਨ ਸ਼ੁੱਕਰਵਾਰ 24/1/2025,
ਵਧਾਉਂਦਾ ਜੇ। ਕੇ ਦੇਖੋ ਤੇ ਸਲਾਈ ਅੱਖਾਂ 'ਚ ਪਾ ਕੇ ਦੇਖੋ।
ਮਹੀਨੇ ਚਾਰ ਵਾਰਾਂ ਲੱਗਦੀ ਹੈ ਮੰਡੀ।
ਪਾ ਕੇ ਅੱਖ
ਅੱਜ ਦਿਖਾਉਣਾ ਤੁਹਾਨੂੰ ਦੁੱਧ ਵਾਲੇ ਜਾਨਵਰ ਕਿਵੇਂ ਆ, ਕੀ ਰੇਟ ਆ ਤੇ ਕਿੰਨੇ ਕਿੰਨੇ ਦੁੱਧ ਵਾਲੇ ਕੀ ਰੇਟ ਮਿਲਣਗੇ।
ਅੱਖਾਂ ਨੂੰ ਧੋਣਾ ਨਹੀਂ,
ਆ ਜਾਓ ਮਿਲਦੇ ਆ ਸਾਰੇ। ਬਾਕੀ ਧੰਨਵਾਦ ਆ ਭਰਾਵਾ ਜਿਹੜੇ ਆਪਣੇ ਵੀਡੀਓ ਦੇਖਦੇ ਆ, ਬਹੁਤ ਬਹੁਤ ਜ਼ਿਆਦਾ, ਤੇ ਨਾਲੇ ਜਿਹਨੇ ਚੈਨਲ ਸਬਸਕ੍ਰਾਈਬ ਕਰਕੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ। ਜਿਹੜੇ ਭਰਾ ਰਹਿ ਗਏ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਭਰਾ ਬਣ ਕੇ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਣਗੇ। ਆ ਜਾਓ ਮਿਲਦੇ ਆ।
ਗੁਲਾਬ ਸਲਾਈ ਪਾ ਕੇ ਦੇਖਣਾ ਚਾਹੁੰਦੇ ਦੇਖ ਸਕਦੇ ਨੇ।
ਗਾਂ ਦਿਖਾਉਣਾ ਕਿ ਸਾਹੀਵਾਲ ਐ ਟੌਪ ਕਲਾਸ ਆ ਜਮਾ। ਥਣ ਤੁਹਾਨੂੰ ਦੇਖ ਲਓ, ਮੱਝਾਂ ਵਾਲੇ ਲੱਗਿਆ। ਆਹ ਦੇਖੋ ਇੱਥੇ, ਕਿਆ ਬਾਤ ਹੈ।
ਮਗਰ ਵੱਛੀ ਆ।
ਮਗਰ ਵੀ ਬਾਈ ਕਹਿੰਦਾ ਵੱਛੀ ਹੈ। ਥਣ ਤਾਂ ਜਮਾ ਗੁੱਲੇ ਵਾਲਾ ਲੱਗਿਆ, ਮੱਝਾਂ ਵਾਲਾ ਮੁੱਠੀ ਵਾਲਾ। ਪਿਓਰ ਆ ਗਈ ਬਾਈ ਯਾਰ, ਹਨਾ?
ਦੇਖ ਲੈ ਭਰਾ।
ਕਿ ਹੈਗਾ ਫਰਕ ਕੋਈ? ਬਾਕੀ ਲੇਵੇ ਦੀ ਬਹੁਤ ਚੜਾਈ ਹੈ। ਤੁਰਨੀ ਤਾਂ ਨਹੀਂ ਕਿ ਤੁਰ ਪੂ ਮਾੜੀ ਜੀ।
ਆ ਤੋਰ ਦਿੰਦੇ ਆ।
ਮਾੜੇ ਤੋਰੀ ਬਾਈ ਬਣ ਕੇ, ਫਿਰ ਤਾਂ ਗੱਲ ਹੀ ਬਣ ਜੂ। ਚੱਲ ਕੋਈ ਨਾ, ਖੜੀ ਰਹਿਣ ਦੇ ਬਾਈ ਯਾਰ, ਇਹ ਤੋਂ ਡਰ ਜੂਗੀ।
ਇਹ ਤੋਂ ਡਰਦੀ ਆ, ਇਹਨੂੰ ਕਹਿ ਦੇ ਮੈਂ ਬਾਈ ਪਰਾਂ ਲੈ ਯਾਰ।
ਆਹ ਦੇਖੋ ਬਾਈ, ਘੋਨੀ ਗਾਂ ਹੈ।
ਇਹ ਤੋਂ ਡਰਦੀ ਆ।
ਥਣ ਤੋਂ ਬੁਰਾ ਆ ਗਈ ਵੱਛੀ ਇਹਦੇ ਨਾਲ। ਪੁੱਛਦੇ ਆ ਬਾਈ ਨੂੰ ਕਿੰਨੇ ਕੁ ਸੂਈ ਹੈ। ਨਾੜੂਆ ਨਾਲ ਹੀ ਆ ਜੀ। ਆ ਜਾ ਬਾਈ। ਸਤਿ ਸ੍ਰੀ ਅਕਾਲ ਬਾਈ। ਕਿਹੜਾ ਪਿੰਡ ਆ ਬਾਈ? ਅਹਿਮਦਪੁਰ। ਜਿਹੜਾ ਆਪਾਂ ਗਾਂ ਦਿਖਾਈ ਆ, ਕਿੰਨਵਾਂ ਸੂਆ ਇਹ?
ਦੂਜਾ।
ਘਰ ਦੀ ਸੀ ਬਾਈ ਤੇਰੇ ਕੋਲ ਕਿ ਲੈ ਕੇ ਆਇਆ ਸੀ?
ਨਾ, ਘਰ ਦੀ ਹੈ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
18 ਕਿਲੋ।
ਬਾਕੀ ਲੇਵਾ ਵੀ ਗਵਾਹੀ ਭਰਦਾ ਭਰਾਵੋ। ਕੋਈ ਨਾ 20 25 ਨਹੀਂ ਕਿਹਾ ਵਿਚਾਰੇ ਨੇ। ਹੁਣ ਕਿੰਨਾ ਤਿਆਰ ਆ ਬਾਈ?
ਹੁਣ ਹੋਊਗਾ 16 16, 5 ਦਿਨ ਹੋ ਗਏ।
16 ਕਿਲੋ ਦੁੱਧ ਹੈ। ਤੇ ਰੇਟ ਕੀ ਹੈ ਭਾਈ ਜਾਇਜ਼ ਇਹਦਾ?
65,000 ਰੁਪਇਆ ਮੰਗਦੇ ਬਾਈ।
ਮਾਣ ਤਾਣ ਹੋ ਜੂਗਾ?
ਮਾਣ ਤਾਣ ਹੋ ਜੂ।
65,000 ਰੁਪਏ ਰੇਟ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਹੋ ਜੂ। ਨੰਬਰ ਬੋਲੀਂ ਬਾਈ ਤੇਰਾ।
ਨੰਬਰ ਉਹ ਮੁੰਡੇ ਦਾ ਲੈ ਲੈ ਵੀਰੇ ਜਾ।
ਕਿਸੇ ਦੇ ਬੋਲਦੇ, ਚਲੋ ਉਹ ਤਾਂ ਬੋਲਦੇ।
ਉਹ ਰਾਜੂ।
ਗਾਂ ਪੂਰੀ ਸਿਰੇ ਦੀ ਹੈ। ਆ ਗਈ ਵੱਛੀ ਨਾਲ। ਤੇ ਬਾਈ ਦਾ ਨੰਬਰ 9815487157। ਗਾਂ ਪੂਰੀ ਟੌਪ ਦੀ ਹੈ, ਬਾਈ ਨਾਲ ਕਰ ਲਿਓ ਸੰਪਰਕ। ਕੋਨੀ ਲੱਗਦੀ ਹੈ।
ਇਹਦੇ ਥੱਲੇ ਹੁਣ।
ਲੈ ਭਰਾ, ਤੁਹਾਨੂੰ ਕੱਟਾ ਦਿਖਾਉਣਾ ਨੀਲੀ ਰਾਵੀ ਦਾ, ਪਿਓਰ ਆ ਜਮਾਂ। ਸਿੰਗ ਸੁੰਗ ਪਾਈਆਂ ਹੋਈਆਂ ਗਾਨੀਆਂ ਜੀਆਂ, ਕੁੰਡੇ ਸਿੰਗ ਦਾ ਜਮਾਂ।
ਟੌਰ ਲਾਈ ਨਹੀਂ ਬਾਈ ਜੀ।
ਟੈਸਟੀਕਲਾਂ ਦਾ ਵੀ ਸਾਫ ਹੋਣ ਲੱਗਦਾ ਤਾਂ ਹੈਗਾ, ਮਾੜਾ ਸੂਤਕ ਫਰਕ ਗੱਲ ਕਰੂੰ, ਸਹੀ ਹੈ। ਮੋੜ ਲਾ ਬਾਈ। ਪਿਓਰ ਕੱਟਾ ਜਮਾਂ ਨੀਲੀ ਦਾ ਜਿਹੜਾ ਪਿਓਰ ਕਹਿੰਦੇ ਨੇ। ਪੁੱਛਦੇ ਆ ਬਾਈ ਦੰਦ ਦੁੰਦ ਕਿੰਨਾ,
ਦੰਦ ਲੈ ਬਈ ਬੱਟੇ ਨੂੰ ਦੰਦ।
ਪੈਰਾਂ ਪੂਰਾਂ ਦਾ ਪੱਕਾ। ਬਸ ਬਾਈ ਲੋੜ ਹੀ ਨਹੀਂ ਬਟਨ ਦੀ। ਆਹ ਦੇਖੋ, ਕਰ ਲਓ ਚੈੱਕ, ਲੰਮਾਈ ਲੰਮੂਈ ਬਹੁਤ ਹੈ। ਪਿਓਰ ਨੀਲੀ ਰਾਵੀ ਦੇ ਨਾ, ਪਿਓਰ ਕਹਿ ਸਕਦੇ ਆਪਾਂ। ਆਹ ਦੇਖ, ਸਰੀਰ ਬਹੁਤ ਹੈ, ਕੁੰਡਾ ਜਮਾਂ। ਬਾਈ ਸਤਿ ਸ੍ਰੀ ਅਕਾਲ। ਬਾਈ ਜਿਹੜਾ ਕੱਟਾ ਤੋਰ ਕੇ ਦਿਖਾਇਆ, ਇਹ ਕਿੰਨੀ ਉਮਰ ਹੈ ਇਹਦੀ?
ਇਹਦੀ 2.25 ਸਾਲ ਦੀ ਉਮਰ ਹੋ ਗਈ।
2.25 ਸਾਲ ਦਾ, ਦੋ ਦੰਦ ਹੈ।
ਹਾਂਜੀ, ਦੋ ਦੰਦ ਜੀ ਆਇਆ ਨਹੀਂ, ਟੁੱਟ ਕੇ ਬਈ ਦੰਦ।
ਅੱਛਾ, ਮੈਂ ਖੀਰੇ ਮੰਨੋ ਤਾਂ।
ਹਾਂਜੀ, ਖੀਰੇ ਚ ਹੀ ਹੈ ਤਾਂ।
ਤੇ ਕੀ ਰੇਟ ਆ ਬਾਈ ਦਾ ਜਾਇਜ਼ ਆ?
ਇਹ 85,000 ਰੁਪਏ ਮੰਗਦਾ ਜੀ।
ਮਾਣ ਤਾਣ ਹੋ ਜੂਗਾ ਨਾ?
ਹਾਂਜੀ, 80,000 ਦਾ ਦੇਵਾਂਗੇ ਜੀ।
ਠੀਕ ਹੈ। ਘਰ ਦਾ ਹੀ ਹੈ ਬਸ?
ਹਾਂ, ਘਰ ਦਾ ਬਾਈ।
ਬੱਚਾ ਬਹੁਤ ਸ਼ਰੀਫ ਹੈ ਭਰਾਵੋ, ਜੇ ਕਿਸੇ ਨੀਲੀ ਰਾਵੀ ਦਾ ਸ਼ੌਕੀਨ ਹੈ ਨਾ ਕੋਈ।
ਜੇ ਮਰਜੀ ਕਿਤੇ ਥੱਲੋਂ ਦੀ ਚੱਲ, ਤਾਂ ਨਹੀਂ ਚੱਲ।
ਨਹੀਂ, ਮੰਡੀ ਚ ਆ ਕੇ ਜਿਵੇਂ ਖੜ ਗਿਆ ਨਾ ਟੌਪ ਨਾਲ।
85,000 ਜੀ।
ਨੀਲੀ ਰਾਵੀ ਦੇ ਨਾਲ ਕੱਦ ਵੀ ਬਹੁਤ ਆ, ਕੱਦ ਹਜੇ ਹੋਰ ਕਰ ਜੂਗਾ।
ਕੱਦ ਇੱਥੇ ਜਾਣਾ ਬਾਈ।
ਦੋ ਦੰਦ ਹੀ ਹੈ ਸਿਰਫ ਹਜੇ।
ਕੱਦ ਬਹੁਤ ਆ।
ਪੈਰਾਂ ਪੂਰਾਂ ਦਾ ਪੱਕਾ ਹੈ। ਭਾਈ ਨੰਬਰ ਕਿੰਨਾ?
78891 ਜੀ।
ਹਾਂਜੀ ਬਾਈ।
32811 ਜੀ।
ਬਾਈ ਨਾਲ ਕਰ ਲਿਓ। ਸੰਘੇੜਾ ਪਿੰਡ ਆ ਨਾ ਬਾਈ?
ਹਾਂਜੀ ਹਾਂਜੀ, ਸੰਘੇੜਾ ਜੀ।
ਸੰਘੇੜਾ ਪਿੰਡ ਆ ਬਾਈ ਦਾ। ਬਾਕੀ ਸ਼ਰਾਫਤ ਵੱਡੀ ਗੱਲ ਹੁੰਦੀ ਹੈ ਨਾ, ਰੇਟ ਰੂਟ ਤਾਂ ਹੋ ਜਾਂਦਾ ਹੁੰਦਾ, ਜਾਨਵਰ ਪਸੰਦ ਆ ਜੇ। ਨਰਮ ਬਹੁਤ ਆ ਝੋਟਾ, ਕਰ ਲਿਓ ਬਾਈ ਨਾਲ ਸੰਪਰਕ। ਇੱਕ ਬਾਈ ਕੋਲੇ ਆਹ ਮੱਝ ਹੈ, ਸੂਏ ਸਾਏ ਤੁਸੀਂ ਚੈੱਕ ਕਰ ਲਿਓ, ਤੀਜਾ ਕਿ ਚੌਥਾ ਕਿ ਦੂਜਾ। ਬਾਕੀ ਕੱਦ ਤਾਂ ਠੀਕ ਹੈ, ਬੜਾ ਵੱਡਾ ਵੀ ਨਹੀਂ ਗੱਲ ਕਰ, ਲੇਵਾ ਬਹੁਤ ਵੱਡਾ। ਮੋੜ ਲਾ ਬਾਈ, ਲੇਵੇ ਵਾਲੇ ਤਾਂ ਬੰਬੀ ਗੱਡੀ ਦੇ ਮੁੱਠੀ ਵਾਲਾ ਥਣ ਆ। ਕੱਦ ਥੋੜਾ ਜਿਹਾ ਘੱਟ ਹੈ।
ਵੀਡੀਓ ਕਰੀ ਬੈਠ, ਹੈਲੋ, ਵੀਡੀਓ ਕਰੀ ਬੈਠ ਤੇ ਹੋ ਗਈ ਜੀ, ਮੇਰੀ ਵੀਡੀਓ ਪਾਤੀ ਜੀ।
ਹਾਂ ਹਾਂ, ਇੱਥੋਂ ਕਰ ਲਓ ਚੈੱਕ। ਚੜਾਈ ਬਹੁਤ ਆ ਲੇਵੇ ਦੀ।
ਪਾ ਤੇ ਆਪਣੀ ਵੀਡੀਓ ਪਾ ਦੀ।
ਪਾਤੀ, ਪਾਤੀ।
ਫੇਸਬੁੱਕ ਤੇ ਪਾ ਦੀ ਉਹਨੂੰ।
ਪਾਉਂਗਾ ਫੇਸਬੁੱਕ ਅੱਛਾ, ਦੇਖ ਲੂ ਮੋਪਰ ਸਾਹਿਬ ਤਾਂ।
ਮੋਪਰ ਸਾਹਿਬ ਦੇਖ ਲੈਣ।
ਇਹ ਕਿੰਨਵੇਂ ਸੂਏ ਬਾਈ ਮੱਝ ਤੋਰ ਕੇ
ਇਹ ਚੌਥੇ ਸੂਏ ਬਾਈ ਜੀ।
ਨਹੀਂ ਤਾਂ ਤੀਜੇ ਕਹਿੰਦੇ ਹੁੰਦੇ ਬਾਈ ਨੇ ਤਾਂ ਸੱਤ ਤੇ। ਦੁੱਧ ਕਿੰਨਾ ਬਾਈ?
ਦੁੱਧ 12 ਕਿਲੋ ਜੀ।
ਤਿਆਰ ਹੈ?
ਹਾਂਜੀ।
ਬੱਚਾ ਵੀ ਛੋਟੇ ਆ ਗਿਆ ਨਾਲ, 4 5 6 ਦਿਨਾਂ ਦਾ ਬੱਚਾ ਹੈ। ਕੀ ਹੈ ਬਾਈ ਬੱਚਾ ਇਹ?
ਕੱਟਾ ਜੀ।
ਸੋਹਣਾ ਬਹੁਤ ਆ ਬਾਈ ਕੱਟਾ ਵੀ ਤੇਰਾ। ਟੀਕਾ ਟੂਕਾ ਚੰਗਾ ਭਰਾਇਆ ਲੱਗਦਾ।
ਹਾਂ, ਚੰਗੇ ਟੀਕੇ ਦਾ ਬਾਈ ਕੱਟਾ।
ਤੇ ਇਹਦਾ ਬਾਈ ਰੇਟ ਜਾਇਜ਼ ਆ?
ਰੇਟ 90,000 ਬਾਈ ਜੀ।
ਮਾਣ ਤਾਣ ਕਿੰਨਾ ਕੁ?
85,000 ਦੇਵਾਂਗੇ ਜੀ।
ਚਲ ਰੇਟ ਤਾਂ ਮੌਕੇ ਤੇ ਹੋ ਜਾਂਦਾ, ਜਾਨਵਰ ਪਸੰਦ ਆਉਣਾ ਚਾਹੀਦਾ। ਮੁੱਠੀ ਵਾਲਾ ਥਣ ਲੱਗਿਆ ਮੱਝ ਪੂਰਾ ਟੌਪ ਦਾ।
ਇਹ ਕਰ ਲਓ। ਧਾਰ ਬਾਈ ਕਿਵੇਂ ਆ ਧਾਰ ਦੀ?
ਚਾਰ ਪੂਰੀ ਪੋਲੀ।
ਅੱਛਾ,
ਹਾਂਜੀ, ਬਹੁਤ ਪੋਲੀ ਦਾ।
ਉਹ ਕਰ ਲਓ ਚੈੱਕ। ਧੱਕ ਥੋੜੀ ਅੱਗੇ ਨੂੰ ਕਹਿ ਸਕਦਾ, ਅਗਰ ਲੇਵਾ ਹੈ ਡਬਲ ਬਹੁਤ ਹੈ। ਕਰ ਲਿਓ ਬਾਈ ਨਾਲ ਸੰਪਰਕ, ਉਹ ਝੋਟੇ ਵਾਲਾ ਨੰਬਰ ਹੀ ਹੈ ਬਾਈ ਦਾ। ਬਸ ਬਾਈ ਮੋੜ ਲਿਆ। ਇੱਕ ਆਹ ਝੋਟਾ ਬਾਈਆਂ ਕੋਲੇ, ਆਹ ਕੱਟਾ, ਕੱਟਾ ਪੂਰਾ ਸ਼ਾਨਦਾਰ ਆ, ਨੀਲੀਆਂ ਅੱਖਾਂ ਵਾਲਾ। ਕਰ ਲਿਓ ਬਾਈ ਨਾਲ ਸੰਪਰਕ। ਇੱਕ ਨਾ ਝੋਟੇ ਵਾਲੇ ਬਾਈ ਕੋਲ ਜਿਹੜਾ ਨੰਬਰ ਦਿੱਤਾ, ਬੱਚੀ ਆ ਦੇਸੀ, 25 ਕੁ ਦਿਨ ਰਹਿ ਗਏ ਬਾਈ ਕਹਿੰਦਾ ਸੂਣ ਦੇ, ਨੰਬਰ ਬਾਈ ਦਾ ਉਹੀ ਆ, ਕਰ ਲਿਓ ਸੰਪਰਕ। ਦੇਸੀ ਬੱਚੀ ਦਾ ਸ਼ੌਕੀਨ ਹੁੰਦਾ ਕਈ। ਆ ਮੱਝ ਵੀ ਬਾਈ ਜੀ ਉਹੀ ਹੈ। ਬੱਚੀ ਬਾਈ ਕੋਲ ਪੂਰੀ ਟੌਪ ਦੀ ਹੈ, ਵੀਡੀਓ ਦਿਖਾਤੀ ਬਾਈ ਨੇ। ਨੰਬਰ ਬਾਈ ਦਾ ਲਾ ਦਾਂਗੇ ਉੱਤੇ, ਕਰ ਲਿਓ ਸੰਪਰਕ ਬਾਈ ਨਾਲ। ਸੰਘੇੜਾ ਪਿੰਡ ਆ ਬਾਈ ਦਾ। ਲੈ ਤੁਹਾਨੂੰ ਝੋਟਾ ਦਿਖਾਉਣਾ ਟੌਪ ਦਾ ਭਰਾਵਾ। ਉਮਰ ਦਾ ਛੋਟਾ ਲੱਗਦਾ, ਗੱਲ ਕਰ ਨੱਥ ਨੁੱਥ ਵੀ ਮਾਰੀ ਸ਼ਰੀਫ ਹੈ ਉਹ। ਸ਼ੈਲ ਝੋਟਾ ਸ਼ੈਲ, ਪੈਰਾਂ ਪੂਰਾਂ ਦਾ ਪੱਕਾ, ਟਸਟੀਕਲਾਂ ਦਾ ਸਹੀ ਹੈ। ਮਾੜਾ ਮੋਟਾ ਲੱਗਦਾ, 19 21 ਦਾ ਫਰਕ ਨਹੀਂ ਹੈ ਨਹੀਂ। ਜੈਡ ਬਲੈਕ ਹੀ ਹੈਗਾ ਇਹਦਾ, ਪੂੰਝੇ ਹੀ ਆ ਥੱਲੋਂ ਮਾੜੇ ਮੋਟੇ। ਸਿੰਗਾਂ ਸੁੰਗਾਂ ਦਾ ਪੂਰਾ ਸਾਫ ਆ। ਕੁੰਡਾ ਹੀ ਆ, ਕੱਚਾ ਹੈ ਜੇ ਕੱਚਾ। ਇਹ ਜੇ ਝੋਟੇ ਛੱਡੇ ਹੁਣ ਪਿੰਡਾਂ 'ਚ ਇੱਕ ਇੱਕ ਝੋਟਾ ਹੋਣਾ ਚਾਹੀਦਾ ਲਾਜ਼ਮੀ।
ਪਿੰਡਾਂ 'ਚ ਰਹਿਣ ਨਹੀਂ ਦਿੰਦੇ ਬਈ।
ਲੈ ਜਾਂਦੇ ਆ, ਸਾਡੇ ਵੀ ਲੈ ਗਏ ਸੀ ਭਰਾਵਾ।
ਪਿੰਡੋਂ ਬਹੁਤ
ਜ਼ਿੰਮੇਵਾਰੀ ਹੋਵੇ ਨਾ ਬਾਈ ਕਿਸੇ ਬੰਦੇ ਦੀ, ਰਾਤ ਨੂੰ ਅੰਦਰ ਹੋਵੇ।
ਇਹ ਚਾਹੀਦਾ ਜੁੰਮੇ ਨਾਲ।
ਨੱਥ ਵੀ ਨਹੀਂ ਮਾਰੀ ਬਾਈਆਂ ਨੇ ਹਜੇ। ਕਿੰਨੀ ਉਮਰ ਬਾਬੇ ਦੱਸਿਆ? 2.25 ਸਾਲ ਉਮਰ, 2.5 ਸਾਲ ਦਾ ਗਿਆ।
ਇਹ 2.5 ਸਾਲਾਂ ਦਾ।
ਸ਼ੈਲ ਆ ਝੋਟਾ, ਕੱਦ ਕੁੱਦ ਜੇ ਫੁੱਲ ਕਰੂਗਾ।
ਕੱਦ ਬਹੁਤ ਕਰੂ ਐਵੇਂ ਕੱਦ।
ਬਾਕੀ ਬਾਬੇ ਨਾਲ ਕਰਦੇ ਆ ਗੱਲ। ਬਾਬਾ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਬੇ?
ਚੈਲਾਂ ਵਾਲੀ।
ਖਿਆਲੀ ਚਹਿਲਾਂ ਵਾਲੀ। ਤੇ ਝੋਟਾ ਤੌਰ ਕਿਹਦਾ, ਕਿੰਨੇ ਚਿਰ ਦਾ ਇਹ?
2.5 ਸਾਲਾਂ ਦਾ।
2.5 ਸਾਲ ਦਾ ਗਿਆ। ਤੇ ਰੇਟ ਕੀ ਹੈ ਬਾਬੇ ਜਾਇਜ਼ ਇਹਦਾ?
ਇਹਦੇ ਸਾਨੂੰ 70,000 ਰੱਖੀ।
ਠੀਕ ਹੈ, ਮਾਨ ਤਾਨ। ਬਾਕੀ ਜਦੋਂ ਜਾਨਵਰ ਪਸੰਦ ਆ ਜਾਣ, ਰੇਟ ਨਹੀਂ ਕੋਈ ਮਾਇਨੇ ਰੱਖਦਾ ਹੁੰਦਾ।
ਹਾਂ, ਗੱਲ ਤਾਂ ਠੀਕ ਹੈ।
ਇਹ ਜੇ ਕੱਟੇ ਬਹੁਤ ਘੱਟ ਗਿਣਤੀ ਚ ਆਉਂਦੇ ਆ।
ਨਹੀਂ, ਹੈ ਹੀ ਨਹੀਂ।
ਕੋਈ ਸਿੰਗਾਂ ਤੋਂ ਮਾਰ ਖਾ ਜਾਂਦਾ, ਕੋਈ ਟਸਟੀਕਲਾਂ ਤੋਂ ਮਾਰ ਖਾ ਜਾਂਦਾ। ਕੱਚਾ ਹੀ ਆ ਝੋਟਾ ਜਮਾ ਕੱਚਾ, ਪੈਰਾਂ ਦਾ ਪੱਕਾ ਹੈ। ਸ਼ੈਲ ਝੋਟਾ ਸ਼ੈਲ। ਬਾਬੇ ਨੰਬਰ ਕਿੰਨਾ ਫੋਨ?
ਹੁਣ ਦੱਸਿਓ ਭਾਈ ਨੂੰ ਨੰਬਰ ਦੱਸੀ।
ਕੋਈ ਨਾ।
98662 ਬਾਈ।
98662।
81101।
81101। ਝਨੀਰ ਦੇ ਨੇੜੇ ਪਿੰਡ ਆ ਗਿਆ ਬਾਈਆਂ ਦਾ,
ਚੈਲਾਂ ਵਾਲੀ ਹੈ ਜੀ।
ਚਹਿਲਾਂ ਵਾਲੀ ਖਿਆਲੀ। ਕਰ ਲਿਓ ਬਾਈ ਨਾਲ ਸੰਪਰਕ। ਕੱਟਾ ਬਾਈ ਦਾ ਸ਼ੈਲ ਹੈ ਚੰਗਾ, ਸਿੰਗਾ ਸੁੰਗਾ ਸੋਹਣਾ, ਨੱਥ ਨਹੀਂ ਮਾਰੀ ਅਜੇ ਨਹੀਂ, ਐਡਾ ਝੋਟਾ ਊਂ ਗਾਹ ਪਾ ਦਿੰਦਾ।
ਪਾ ਦਿੰਦਾ ਜੀ।
ਬਾਕੀ ਸ਼ਰੀਫ ਵਾਲੀ ਗੱਲ ਵੱਡੀ ਹੈ। ਕਰ ਲਿਓ ਬਾਈ ਨਾਲ ਸੰਪਰਕ, ਝੋਟਾ ਤੁਹਾਨੂੰ ਮਿਲ ਜੂਗਾ।
ਬੱਚੀ ਆ ਬਾਈ।
ਲੈ ਇੱਕ ਤੁਹਾਨੂੰ ਗਾਂ ਦਿਖਾਉਣਾ ਭਰਾ, ਪੂਰੀ ਟੌਪ ਦੀ ਹੈ। ਲੇਵਾ ਵੀ ਮੱਝਾਂ ਵਾਲਾ ਨਾਲ ਦਾ ਹੀ ਹੈ।
ਹੈਂ?
ਬਸ ਇਕੱਲੇ ਸਿੰਗ ਆ ਛੋਟੇ ਛੋਟੇ।
ਮੁੱਲ 50,000 ਆ ਜੀ, ਠੰਡੀ ਬਹੁਤ ਆ,
ਸੀਲ ਬਹੁਤ ਹੈ। ਬਾਕੀ ਨਾ ਦੁੱਧ ਬਹੁਤ ਸੰਘਣਾ ਹੁੰਦਾ। ਬੱਚਾ ਕੀ ਹੈ ਬਈ ਮਗਰ?
ਬੱਚੀ ਆ ਜੀ।
ਮਗਰ ਵੀ ਬੱਚੀ ਆ ਭਰਾ, ਬਹੁਤ ਪਿਆਰੀ। ਕਿੰਨੇ ਦਿਨ ਹੋ ਗਏ ਸੂਈ ਨੂੰ?
11 ਦਿਨ ਹੋ ਗਏ।
11 ਦਿਨ ਦੀ ਬੱਚੀ, ਇੱਕ ਨਾਲ ਇੱਕ ਫ੍ਰੀ ਮਿਲ ਜੂਗਾ, ਤਾਂ ਹੀ ਹਿਸਾਬ ਲਾ ਲਓ।
ਤੁਹਾਨੂੰ ਮੁੱਠੀ ਵਾਲਾ ਲੱਗਿਆ ਵਧੀਆ ਥਣ।
ਦੁੱਧ ਹੈਗਾ ਜੀ 12 13 ਕਿਲੋ ਇਹਦੇ ਥੱਲੇ, 6.5 ਕਿਲੋ ਡੰਗ ਦਾ।
ਬਾਕੀ ਰੇਟ ਪੁੱਛਦੇ ਆ ਬਾਈ ਤੋਂ।
ਠੀਕ ਬਹੁਤ ਤਾਂ।
ਜਾਣਾ ਪਊ ਬਈ।
ਹਾਂ ਹਾਂ, ਸਾਰਾ ਕੁਝ ਪੀੜੀ ਡਾਹ ਕੇ ਬਹਿ ਜੀ ਭਾਵਾਂ, ਪੱਲਣ ਵਾਲੀ ਕਿਹੜੀ ਗੱਲ ਹੈ? ਗਿੱਟੇ ਫੜੀ ਜਾਂ ਭਾਵੇਂ ਛਾੜ ਵਾਲੀ ਤਾਂ ਗੱਲ ਹੀ ਨਹੀਂ ਇਹਦੀ।
ਨਹੀਂ, ਨਰਮ ਬਹੁਤ ਹੈ। ਬਾਈ ਦੀ ਆ ਗਈ ਸਾਹੀਵਾਲ, ਇਹਦਾ ਬੱਚਾ ਆ ਗਿਆ।
ਕਿੰਨਾ ਮੁੱਲ ਕਰਿਆ ਸੀ ਬਾਈ ਨੇ ਇਹਦਾ? ਮੁੱਲ ਤਾਂ 55 ਮੰਗੀ ਜਾਂਦੇ ਆ, 50 ਦੀ ਲੈ ਜਾ।
ਬਾਬੇ ਆਪਾਂ ਤੋਰ ਕੇ ਦਿਖਾਈਏਗਾ। ਕੀ ਰੇਟ ਹੈ ਇਹਦਾ?
ਹੈਂ?
ਕੀ ਰੇਟ ਹੈ ਇਹਦਾ?
ਮੁੱਲ ਦਾ 55,000 ਹੈ ਜੀ।
ਦੁੱਧ ਕਿੰਨਾ
ਦੁੱਧ ਹੈਗਾ 12 13 ਕਿਲੋ। ਬਸ ਬਸ, ਕੁਛ ਨਹੀਂ ਕਹਿੰਦੀ, ਕਾਹਨੂੰ ਕਹਿੰਦੇ।
ਬਾਈ? ਕਾਹ ਦਿਨ ਹੋ ਗਏ ਸੂਈ ਨੂੰ?
11 ਦਿਨ ਹੋ ਗਏ ਜੀ।
11 ਦਾ।
ਹਾਂ,
ਦੁੱਧ 13 ਕਿੰਨਾ ਦੱਸਿਆ ਸੀ?
6.5 ਕਿਲੋ ਡੰਗ ਦਾ ਜੀ।
13 ਕਿਲੋ ਦੁੱਧ। ਮਗਰ ਆ ਗਈ ਬੱਚੀ, ਨਾੜੂਆ ਵੀ ਨਾਲ ਹੀ ਹੈ ਹਜੇ, ਛੋਟੀ ਬੱਚੀ।
ਹਾਂ ਹਾਂ, 11 ਦਿਨ ਹੀ ਹੋਏ ਬਈ ਹਜੇ। ਭਾਈ ਬੱਚੀ ਦੇ ਕਿੰਨੇ ਪੈਸੇ?
ਨੰਬਰ ਕਿੰਨਾ ਬਾਬੇ?
78379 98174।
ਹਾਂਜੀ, ਬਾਈ ਦਾ ਨੰਬਰ ਆ। ਗਾਂ ਬਾਈ ਕੋਲ ਬਹੁਤ ਸੀਲ ਆ ਜ਼ਿਆਦੇ। ਬਾਕੀ ਦੁੱਧ ਦਾ ਕਿਲੋ ਅੱਧਾ ਕਿਲੋ ਚੱਲ ਜਾਂਦਾ, ਸੀਲ ਜਾਨਵਰ ਚੰਗਾ ਰਹਿੰਦਾ ਘਰੇ, ਬਹੁਤ ਨਰਮ ਗਾ। ਬਾਕੀ ਇਹਦਾ ਦੁੱਧ ਵੀ ਹੋਊ ਸੰਘਣਾ। ਬਾਈ ਦਾ ਨੰਬਰ ਦੇ ਤਾ ਤੁਹਾਨੂੰ, ਕਰ ਲਿਓ ਸੰਪਰਕ। ਤੇ ਇੱਕ ਬਾਈ ਕੋਲੇ ਆਹ ਸਾਹੀਵਾਲ, ਇਹਦਾ ਕੀ ਰੇਟ ਆ ਬਾਈ ਸਾਹੀਵਾਲ ਦਾ?
42,000।
ਇਹਦੇ ਮਗਰ ਕੀ ਹੈ ਬੱਚਾ?
ਬੱਚਾ ਜੀ।
ਇਹਦੇ ਮਗਰ ਬੱਚਾ। ਤੇ ਨੰਬਰ ਬਾਈਆਂ ਦਾ ਉਹੀ ਹੈ।
ਇਹਦੇ ਕੋਲ 11 ਕਿਲੋ ਦੁੱਧ ਹੈ ਜੀ।
11 ਕਿਲੋ ਦੁੱਧ ਇਹਨੂੰ ਹੁੰਦਾ, ਇਹਨਾਂ ਨਾਲ ਮੱਝਾਂ ਵਾਲਾ ਹੀ ਹੈ। ਮੱਝ ਵਾਲਾ ਵੀ ਡੰਗ ਪਾਸ ਕਰ ਦਿੰਦੀ ਹੈ ਇਹ, ਕੋਈ ਚੱਕਰ ਹੀ ਨਹੀਂ ਦੁੱਧ ਦਾ ਇਹਦਾ। ਚਿੱਟਾ ਦੁੱਧ ਹੋਊ, ਬਾਈ ਨਾਲ ਕਰ ਲਿਓ ਸੰਪਰਕ। ਇਹਦਾ 42,000 ਰੇਟ ਹੋ ਜਾਂਦਾ ਹੁੰਦਾ, ਕੋਈ ਨਹੀਂ, ਜਾਨਵਰ ਜਦੋਂ ਪਸੰਦ ਆ ਜੇ। ਮਾਨਕ ਖਾਨਾ ਪਿੰਡ ਆ ਬਾਈ ਦਾ, ਮੈਸਰ ਖਾਨੇ ਕੋਲੇ। ਬਾਕੀ ਬਾਈ ਸਾਫ ਸਫਾਈ ਕੋਲੇ ਵੀ ਬਹੁਤ ਰੱਖਦਾ, ਕਰ ਲਿਓ ਸੰਪਰਕ ਬਾਈ ਨਾਲ। ਮੈਂ ਕਿਹਾ ਨੀਲੀ ਰਾਵੀ ਦੇਖ ਲਓ ਮਿੱਤਰੋ, ਤੋਹਫਾ ਹੀ ਹੈ ਨੀਲੀ ਰਾਵੀ ਦਾ। ਪੰਜੇ ਪੈਰ ਪਿਓਰ ਨੀਲੀ ਰਾਵੀ ਹੈ।
ਮੁੱਠੀ ਵਾਲਾ ਥਣ ਲੱਗਿਆ, ਦੋਨੇ ਅੱਖਾਂ ਜਵਾਬ ਆ। ਇੱਕ ਤਾਂ ਪੋਪਲਾ ਲਿਆ ਮਾੜਾ ਜਿਹਾ, ਆਹ ਗ੍ਰੇਟ ਬਣਾਇਆ ਹੋਇਆ ਇਹਦਾ, ਬੱਚਾ ਹੈ ਨਹੀਂ, ਸ਼ਰੀਫ ਬਹੁਤ ਹੈ। ਪੰਜੇ ਪੈਰ ਬਾਡੀ ਵਾਲੀ ਮੱਝ ਹੈ। ਉਹ ਬਾਬਾ ਚੈੱਕ, ਬਾਬਾ ਵਿਚਾਰਾ ਕਹਿੰਦਾ ਯਾਰ ਤੋਰ ਕੇ ਨਹੀਂ, ਇੱਥੋਂ ਹੀ ਚੈੱਕ ਕਰ ਲਓ। ਤੋਰ ਤੂਰ ਪੂਰੀ ਵਧੀਆ, ਆਪਾਂ ਦੇਖੀ ਆ ਪਹਿਲਾਂ। ਚੜਾਈ ਬਹੁਤ ਆ, ਲੰਬਾਈ ਬਹੁਤ ਆ ਮੱਝ ਦੀ। ਅੱਛਾ ਕਰ ਲੇਵੇ ਲੂਵੇ ਦੇ ਪੂਰੇ ਕੰਡੇ ਕੱਢੀ ਖੜੀ ਆ, ਪਿਓਰ ਨੀਲੀ ਰਾਵੀ ਹੈ। ਆ ਜੇ ਨੰਬਰ ਪੁੱਛਦੇ ਬਾਬੇ ਤੋਂ ਕਿੰਨਾ ਦੁੱਧ ਹੈ, ਕੀ ਗੱਲਬਾਤ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
11 12 ਦਿਨ।
ਬਾਈ ਦੀ ਨੀਲੀ ਰਾਵੀ ਹੈ ਪਿਓਰ, ਬੱਚਾ ਐਕਸਪਾਇਰ ਹੋ ਗਿਆ।
1.15 ਜੀ।
14 ਕਿਲੋ ਦੁੱਧ ਤਿਆਰ ਹੈ। ਤੇ ਰੇਟ ਕੀ ਹੈ ਬਾਈ ਦਾ?
1.15 ਜੀ।
1,15,000। ਰੇਟ ਵੀ ਬਾਈ ਨੇ ਨਾ ਸੇਮ ਜੇ ਕਰਿਆ। ਥਣ ਤੋਂ ਤਾਂ ਮੁੱਠੀ ਵਾਲਾ ਲੱਗਿਆ, ਪੂਰੀ ਟੌਪ ਕੁਆਲਿਟੀ ਦੀ ਕਹਿ ਸਕਦੇ ਆ। ਆ ਗਿਆ ਬੱਚਾ ਇਹਦਾ, ਕਰੇਟ ਜਿਹਾ ਬਣਾਇਆ ਹੋਇਆ। ਮੱਝ ਬਾਈ ਕੋਲ ਟੌਪ ਕਲਾਸ ਆ ਜਾਵਾਂ ਨੀਲੀ ਰਾਵੀ ਦੀ ਅੱਜ ਦੀ ਮੰਡੀ ਦੀ। ਤੇ ਨੰਬਰ ਬੋਲੀ ਬਾਈ ਤੇਰਾ, ਨੰਬਰ ਲੈ ਕੇ ਦੇਣਾ ਬਾਈ ਦਾ।
98775
98775 34830।
34830।
ਪਿੰਡ ਕਿਹੜਾ ਬਾਈ ਤੇਰਾ?
ਦਗਾਲ।
ਦਗਾਲ, ਬਿੱਟੂ ਦਗਾਲ।
ਹਾਂਜੀ।
ਕਰ ਲਿਓ ਬਾਈ ਨਾਲ ਸੰਪਰਕ। ਮੱਝ ਲੈਣ ਵਾਲੀ ਹੈ, ਚੰਗੀ ਹੈ, ਦੁੱਧ ਵਾਲੀ ਮੱਝ ਹੈ। ਬਾਕੀ ਚੱਲ ਬੱਚਾ ਤਾਂ ਵਿਚਾਰੀ ਦਾ ਹੋ ਗਿਆ ਕਿਸੇ ਉਹ ਤੇ ਲੱਗਦੀ ਹੋਊ ਹਨਾ ਬਾਈ, ਠੰਡੀ ਲੱਗਦੀ ਉਹ ਤੇ?
ਹਾਂ ਹਾਂ, ਧਾਰ ਲੈਂਦੀ ਹੈ ਕੋਈ ਗੱਲ।
ਉਹ ਤੇ ਬੱਚਾ ਵਧੀਆ ਲੱਗ ਜਾਂਦੀ ਹੈ ਬਾਈ ਕਹਿੰਦਾ। ਬਾਡੀ ਵਾਲੀ ਮੈਂ ਆ ਪੂਰੀ, ਲੰਬਾਈ ਬਹੁਤ ਆ ਮੱਝ ਦੀ। ਨੀਲੀ ਰਾਵੀ ਦਾ ਪੂਰਾ ਕਰੈਕਟਰ ਸਭ ਵਿੱਚ ਹੈ, ਪਿਓਰ ਨੀਲੀ ਰਾਵੀ ਹੈ। ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਤੁਹਾਨੂੰ ਲੈ ਤਾ।